ਹਾਂਜੀ, ਕਿੱਦਾਂ ਇਟਲੀ ਵਾਲਿਓ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਦਾ ਆਪਣਾ ਟੌਪਿਕ ਹੈ ਜੀ incroci urbani। Incroci ਹੁੰਦਾ ਹੈ ਜੀ ਚੌਂਕ ਤੇ urbani ਹੁੰਦਾ ਹੈ ਸ਼ਹਿਰੀ, ਯਾਨੀ ਕਿ ਜਿਹੜੇ ਚੌਂਕ ਤੁਹਾਨੂੰ ਸ਼ਹਿਰ ਦੇ ਅੰਦਰ ਦੇਖਣ ਨੂੰ ਮਿਲਣਗੇ, ਉਹਨਾਂ ਨੂੰ ਕਹਿੰਦੇ ਨੇ incroci urbani। ਜਿਹੜਾ ਸਾਈਨ ਬੋਰਡ ਤੁਸੀਂ ਦੇਖ ਰਹੇ ਹੋ, ਇਹ ਤੁਹਾਨੂੰ ਕਿਸੇ ਵੀ ਸ਼ਹਿਰ ਦੇ ਅੰਦਰ ਮਿਲ ਸਕਦਾ ਆ, ਇੱਦਾਂ ਦਾ ਸਾਈਨ ਬੋਰਡ। ਤੇ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ, ਅੱਗੇ ਜਾ ਕੇ ਤੁਹਾਨੂੰ ਮਿਲਣਗੇ ਦੋ incroci, ਯਾਨੀ ਕਿ ਦੋ ਚੌਂਕ, ਯਾਨੀ ਕਿ ਦੋ ਚੌਂਕਾਂ ਦਾ ਇੱਕ ਇਕਲੌਤਾ ਸਾਈਨ ਬੋਰਡ ਇਹ ਤੁਹਾਨੂੰ ਦਿੱਤਾ ਗਿਆ ਆ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ, ਜਿਹੜਾ ਪਹਿਲਾ ਚੌਂਕ ਇਹ ਵਾਲਾ ਆ, ਇਹਤੇ ਖੱਬੇ ਮੁੜਨ ਦੀ ਸਾਨੂੰ ਮਨਾਹੀ ਲੱਗੀ ਹੋਈ ਆ, ਯਾਨੀ ਕਿ ਇਜਾਜ਼ਤ ਨਹੀਂ ਹੈਗੀ ਸਾਨੂੰ ਖੱਬੇ ਮੁੜਨ ਦੀ। ਤੇ ਜੇਕਰ ਆਪਾਂ ਸੱਜੇ ਮੁੜਾਂਗੇ ਤਾਂ ਅੱਗੇ ਜਾ ਕੇ ਸਾਨੂੰ ਮਿਲੇਗਾ ਵੀਆ ਜੇਮੋਨਾ। ਓਕੇ, ਤੇ ਦੂਜੇ ਜੇ ਆਪਾਂ incrocio ਦੀ ਯਾਨੀ ਕਿ ਚੌਂਕ ਦੀ ਗੱਲ ਕਰੀਏ, ਦੂਜੇ ਚੌਂਕ ਦੀ, ਉੱਥੋਂ ਖੱਬੇ ਪਾਸੇ ਮੁੜ ਕੇ ਸਾਨੂੰ ਅੱਗੇ ਜਾ ਕੇ ਮਿਲੇਗਾ ospedale, ਯਾਨੀ ਕਿ ਹੋਸਪਿਟਲ, ਤੇ ਸੱਜੇ ਪਾਸੇ ਮੁੜ ਕੇ ਸਾਨੂੰ ਮਿਲੇਗਾ centro। Centro ਹੁੰਦਾ ਹੈ ਜੀ ਕਿਸੇ ਵੀ ਸ਼ਹਿਰ ਦਾ ਸੈਂਟਰ, ਯਾਨੀ ਕਿ ਕੋਈ ਵਿਚਕਾਰ, ਜਿਹੜਾ ਵਿਚਕਾਰ ਹੁੰਦਾ ਆ, ਸੈਂਟਰ ਹੁੰਦਾ ਸ਼ਹਿਰ ਦਾ, ਉਹ ਸਾਨੂੰ ਸੱਜੇ ਪਾਸੇ ਵੱਲ ਦੂਜੇ ਚੌਂਕ ਤੇ ਮੁੜ ਕੇ ਮਿਲੇਗਾ। ਜਿਹੜੇ ਤੁਸੀਂ ਸ਼ਹਿਰ ਦੇ ਨਾਂ ਉੱਤੇ ਦੇਖ ਰਹੇ ਹੋ, ਤ੍ਰੀਏਸਤੇ, ਗਰਾਦੋ, ਇਹ ਤੁਹਾਨੂੰ ਅੱਗੇ ਜਾ ਕੇ ਮਿਲਣਗੇ। ਜੇਕਰ ਤੁਸੀਂ ਸੱਜੇ ਮੁੜਦੇ ਹੋ ਤਾਂ ਤੁਹਾਨੂੰ ਇਹ ਵਾਲੇ ਸ਼ਹਿਰ ਮਿਲਣਗੇ, ਜੇਕਰ ਖੱਬੇ ਮੁੜਦੇ ਹੋ ਤਾਂ ਇਹ ਵਾਲੇ ਸ਼ਹਿਰ ਮਿਲਣਗੇ। ਓਕੇ, ਪੜ੍ਹਦੇ ਹਾਂ ਜੀ ਇਹਦੇ ਸਵਾਲ। ਪਹਿਲਾ ਸਵਾਲ, segnale raffigurato, ਜਿਹੜਾ ਦਿਖਾਇਆ ਗਿਆ ਸਿਗਨਲ ਆ, previsa due incroci vicini। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਜਿਹੜਾ ਸਾਈਨ ਬੋਰਡ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਦਿਖਾਏ ਗਏ ਨੇ ਦੋ ਚੌਂਕ, ਦੋ ਚੌਂਕਾਂ ਬਾਰੇ ਤੁਹਾਨੂੰ ਇਹ ਸਾਈਨ ਬੋਰਡ ਦੱਸ ਰਿਹਾ ਆ। Due ਹੁੰਦਾ ਹੈ ਜੀ ਦੋ, incroci ਚੌਂਕ, vicini ਹੁੰਦਾ ਹੈ ਜੀ ਆਸ-ਪਾਸ, ਯਾਨੀ ਕਿ ਨੀਅਰ ਬਾਏ। ਸਵਾਲ ਆ vero। ਅਗਲਾ ਸਵਾਲ, segnale raffigurato indica che non è possibile, ਜਿਹੜਾ ਦਿਖਾਇਆ ਗਿਆ ਸਾਈਨ ਬੋਰਡ ਆ, ਇਹ ਸਾਨੂੰ ਦੱਸ ਰਿਹਾ ਕਿ ਪੋਸੀਬਲ ਨਹੀਂ ਹੈਗਾ, svoltare ਮੁੜਨਾ, a sinistra ਖੱਬੇ ਪਾਸੇ ਵੱਲ ਮੁੜਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਆ, al primo incrocio ਪਹਿਲੇ ਚੌਂਕ ਤੋਂ ਖੱਬੇ ਪਾਸੇ ਵੱਲ ਮੁੜਨਾ ਪੋਸੀਬਲ ਨਹੀਂ ਹੈਗਾ, vero, ਕਿਉਂਕਿ ਉੱਥੇ ਮਨਾਹੀ ਲੱਗੀ ਹੋਈ ਆ। ਅਗਲਾ ਸਵਾਲ, segnale raffigurato previsa di svoltare a sinistra per ospedale al secondo incrocio। ਦਿਖਾਇਆ ਗਿਆ ਸਿਗਨਲ ਸਾਨੂੰ ਦੱਸ ਰਿਹਾ ਹੈ, svoltare ਕਰਦੇ ਹਾਂ ਜੇ ਆਪਾਂ sinistra ਵੱਲ, ਖੱਬੇ ਪਾਸੇ ਵੱਲ ਨੂੰ, ਤਾਂ ਅੱਗੇ ਜਾ ਕੇ ਸਾਨੂੰ ਮਿਲੇਗਾ ospedale, ਯਾਨੀ ਕਿ ਹੋਸਪਿਟਲ, secondo incrocio, ਯਾਨੀ ਕਿ ਦੂਜੇ ਚੌਂਕ ਤੋਂ ਖੱਬੇ ਪਾਸੇ ਵੱਲ ਮੁੜ ਕੇ ਸਾਨੂੰ ਅੱਗੇ ਜਾ ਕੇ ਹੋਸਪਿਟਲ ਮਿਲੇਗਾ, vero। ਅਗਲਾ ਸਵਾਲ, segnale raffigurato ਦਿਖਾਇਆ ਗਿਆ ਸਿਗਨਲ previsa di svoltare a destra, destra ਯਾਨੀ ਕਿ ਸੱਜੇ ਪਾਸੇ ਵੱਲ ਮੁੜਨ ਲਈ ਕਹਿ ਰਿਹਾ ਆ, per via Gemona, ਜਿਹੜਾ ਵੀਆ ਜੇਮੋਨਾ ਤੁਸੀਂ ਇੱਥੇ ਜਾਣਾ ਆ ਜੇਕਰ ਇਸ ਵੀਏ 'ਚ, ਤਾਂ ਤੁਹਾਨੂੰ ਸੱਜੇ ਪਾਸੇ ਵੱਲ ਮੁੜਨਾ ਪੈਣਾ ਆ, al primo incrocio ਪਹਿਲੇ ਚੌਂਕ ਤੋਂ।
Vero। ਅਗਲਾ ਸਵਾਲ, Segnale raffigurato previsa di svoltare a destra, ਯਾਨੀ ਕਿ destra ਵੱਲ ਤੁਹਾਨੂੰ ਮੁੜਨਾ ਪਏਗਾ, per il centro della città, ਯਾਨੀ ਕਿ centro ਯਾਨੀ ਕਿ ਉਹਦੇ ਜੇ ਤੁਸੀਂ ਸਿਟੀ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਜਾਣਾ ਆ ਤਾਂ ਤੁਹਾਨੂੰ destra ਸੱਜੇ ਪਾਸੇ ਵੱਲ ਮੁੜਨਾ ਪਏਗਾ, al secondo incrocio, ਦੂਜੇ ਦੂਜੇ ਚੌਂਕ ਤੋਂ ਤੁਹਾਨੂੰ ਸੱਜੇ ਮੁੜਨਾ ਪਏਗਾ ਜੇ ਤੁਸੀਂ ਜਾਣਾ ਆ ਸ਼ਹਿਰ ਦੇ ਵਿਚਕਾਰ। ਸਵਾਲ vero। ਅਗਲਾ ਸਵਾਲ, Segnale raffigurato previsa di svoltare a destra, ਤੁਹਾਨੂੰ ਸੱਜੇ ਮੁੜਨਾ ਪੈਣਾ ਆ, in direzione Trieste al secondo incrocio। ਜੇਕਰ ਤੁਸੀਂ ਤ੍ਰੀਏਸਤੇ ਤ੍ਰੀਏਸਤੇ ਸ਼ਹਿਰ ਵਿੱਚ ਜਾਣਾ ਹੈ ਤਾਂ ਤੁਹਾਨੂੰ ਉਹਦੇ ਲਈ ਸੱਜੇ ਪਾਸੇ ਵੱਲ ਮੁੜਨਾ ਪਏਗਾ secondo ਯਾਨੀ ਕਿ ਦੂਜੇ ਚੌਂਕ ਤੋਂ। ਸਵਾਲ vero। ਅਗਲਾ ਸਵਾਲ, Segnale raffigurato indica, ਦਿਖਾਇਆ ਗਿਆ ਸਿਗਨਲ ਇਸ਼ਾਰਾ ਕਰ ਰਿਹਾ ਹੈ ਕਿ bisogna ਜ਼ਰੂਰੀ ਆ svoltare a sinistra al secondo incrocio। ਦਿਖਾਇਆ ਗਿਆ ਸਿਗਨਲ ਸਾਨੂੰ ਇਸ਼ਾਰਾ ਕਰ ਰਿਹਾ ਹੈ ਕਿ ਦੂਜੇ ਚੌਂਕ ਤੋਂ ਸਾਨੂੰ sinistra ਯਾਨੀ ਕਿ ਖੱਬੇ ਪਾਸੇ ਵੱਲ ਮੁੜਨਾ ਆ per raggiungere Austria। Austria ਇੱਕ ਦੇਸ਼ ਦਾ ਨਾਮ ਹੈ ਜੀ। ਜੇਕਰ ਤੁਸੀਂ ਆਸਟਰੀਆ ਜਾਣਾ ਹੈ ਇਸ ਸਾਈਨ ਬੋਰਡ ਨੂੰ ਫੋਲੋ ਕਰਦੇ ਹੋਏ ਤਾਂ ਤੁਹਾਨੂੰ ਦੂਜੇ ਚੌਂਕ ਤੋਂ ਖੱਬੇ ਪਾਸੇ ਵੱਲ ਮੁੜਨਾ ਜ਼ਰੂਰੀ ਆ। Bisogna ਯਾਨੀ ਕਿ ਆਵਸ਼ਕ ਆ, ਜ਼ਰੂਰੀ ਆ। ਸਵਾਲ ਆ vero। ਅਗਲਾ ਸਵਾਲ, Segnale raffigurato indica, ਇਸ਼ਾਰਾ ਕਰ ਰਿਹਾ ਹੈ ਸਾਈਨ ਬੋਰਡ, due incroci, ਦੋ ਚੌਂਕ, vicini su strada urbana। ਜਿਹੜਾ strada urbana ਹੁੰਦਾ ਹੈ ਜੀ, ਯਾਨੀ ਕਿ ਸ਼ਹਿਰ ਵਾਲੀ ਸੜਕਾਂ, ਤੇ ਉਹਦੇ ਲਾਗੇ ਤਾਗੇ ਤੁਹਾਨੂੰ ਦੋ ਚੌਂਕ ਮਿਲਣਗੇ। Vero। ਅਗਲਾ ਸਵਾਲ, Segnale raffigurato si trova su strade extraurbane। Extraurbane ਹੁੰਦੇ ਨੇ ਜੀ ਸ਼ਹਿਰ ਤੋਂ ਬਾਹਰ ਤੇ ਇਕੱਲੇ urbane ਹੁੰਦੇ ਨੇ ਸ਼ਹਿਰੀ ਚੌਂਕ, ਸ਼ਹਿਰੀ ਸੜਕ। ਤੇ ਇੱਥੇ ਗੱਲ ਹੋ ਰਹੀ ਹੈ extraurbane ਦੀ, ਲੇਕਿਨ ਇਹ ਸਾਈਨ ਬੋਰਡ ਆ urbane ਦਾ, ਯਾਨੀ ਕਿ ਸ਼ਹਿਰ ਦੇ ਅੰਦਰ ਵਾਲਾ ਸਾਈਨ ਬੋਰਡ ਹੈਗਾ ਆ ਤੇ ਇਹ ਸਾਨੂੰ ਬਾਹਰ ਨਹੀਂ ਮਿਲੇਗਾ। Falso। ਅਗਲਾ ਸਵਾਲ, Segnale raffigurato indica come lasciare in sosta i veicoli। ਸਵਾਲ ਕਹਿ ਰਿਹਾ ਜਿਹੜਾ ਸਾਈਨ ਬੋਰਡ ਆ ਇਹ ਤੁਹਾਨੂੰ ਇਹ ਦੱਸ ਰਿਹਾ ਕਿ ਤੁਸੀਂ ਪਾਰਕਿੰਗ ਕਿੱਦਾਂ ਛੱਡ ਕੇ ਜਾਣੀ ਹੈ ਗੱਡੀ। Falso। Sosta ਹੁੰਦਾ ਹੈ ਜੀ ਪਾਰਕਿੰਗ ਛੱਡ ਕੇ ਜਾਣਾ ਗੱਡੀ ਤੇ veicoli ਹੁੰਦਾ ਹੈ ਵਹੀਕਲ, ਤਾਂ ਸਵਾਲ ਆ falso। ਅਗਲਾ ਸਵਾਲ, Segnale raffigurato indica ai veicoli diretti in Austria di tornare, ਕਿਉਂਕਿ ਉਹਦੇ ਲਈ ਤੁਹਾਨੂੰ ਮੁੜਨਾ ਪਏਗਾ। ਅਗਲਾ ਸਵਾਲ, Segnale raffigurato consente di svoltare a sinistra al primo incrocio। ਦਿਖਾਇਆ ਜਿਹੜਾ ਸਾਈਨ ਬੋਰਡ ਆ ਇੱਥੇ ਇਜਾਜ਼ਤ ਹੈ ਸਾਨੂੰ ਖੱਬੇ ਪਾਸੇ ਵੱਲ ਮੁੜਨ ਦੀ ਪਹਿਲੇ ਚੌਂਕ ਤੋਂ। Consente ਹੁੰਦਾ ਹੈ ਜੀ ਇਜਾਜ਼ਤ ਹੈ, di svoltare ਮੁੜਨਾ, a sinistra ਖੱਬੇ ਪਾਸੇ ਵੱਲ, al primo incrocio ਪਹਿਲੇ ਚੌਂਕ ਤੋਂ। Falso, ਕਿਉਂਕਿ ਇੱਥੇ ਲੱਗੀ ਹੋਈ ਆ ਮਨਾਹੀ।
ਅਗਲਾ ਸਵਾਲ, Segnale raffigurato indica come uscire da un centro commerciale। Centro commerciale ਹੁੰਦਾ ਹੈ ਜੀ ਜਿਵੇਂ ਕੋਈ ਵੀ ਤੁਸੀਂ ਸੜਕ ਦੇ ਸਾਈਡ 'ਤੇ ਕੋਈ ਮੋਲ ਹੋ ਗਿਆ, ਕੋਈ ਵੀ ਆਊਟਲੈਟ ਹੋ ਗਿਆ ਜਿੱਥੋਂ ਤੁਸੀਂ ਰੁਕ ਸਕਦੇ ਹੋ, ਰੈਸਟ ਏਰੀਆ ਹੋ ਗਿਆ, ਪੈਟਰੋਲ ਪੰਪ ਹੋ ਗਿਆ, ਉਹਦੇ ਤੋਂ ਕਿਵੇਂ ਤੁਹਾਨੂੰ ਬਾਹਰ ਨਿਕਲਣਾ ਹੈ, ਇਹ ਕੋਈ ਉਹਦਾ ਸਾਈਨ ਬੋਰਡ ਆ। Falso। Last ਸਵਾਲ, Segnale raffigurato preannuncia le direzioni per ingresso in autostrada। ਇਹ ਕੋਈ ਤੁਹਾਨੂੰ ਆਟੋਸਟਰਾਦੇ ਬਾਰੇ ਦੱਸ ਰਿਹਾ ਹੈ, ਆਟੋਸਟਰਾਦੇ ਦੀ ਡਾਇਰੈਕਸ਼ਨਸ ਬਾਰੇ ਦੱਸ ਰਿਹਾ ਆ। Falso, ਕਿਉਂਕਿ ਇਹ ਸਾਈਨ ਬੋਰਡ ਆ incroci urbani, ਸ਼ਹਿਰ ਦੇ ਅੰਦਰ ਵਾਲੀਆਂ ਸੜਕਾਂ, ਨਾ ਹੀ ਇਹ ਆਟੋਸਟਰਾਦੇ ਵਿੱਚ ਆਉਂਦੇ ਨੇ ਤੇ ਨਾ ਹੀ ਆਉਂਦੇ ਨੇ extraurbane 'ਚ। ਤਾਂ ਸਵਾਲ ਆ falso। ਓਕੇ, ਜ਼ੀਰੋ ਗਲਤੀ ਆਈ ਹੈ ਜੀ ਆਪਣੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਤੁਸੀਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਹੜੇ ਟੌਪਿਕ ਤੇ ਆਪਾਂ ਅਗਲੀ ਵੀਡੀਓ ਬਣਾਈਏ, ਤੇ ਆਪਾਂ ਉਸ ਵੀਡੀਓ ਤੇ ਆਪਾਂ ਉਸ ਟੌਪਿਕ ਤੇ ਵੀਡੀਓ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।